ਖਾਣੀ।
ਚਾਚੇ ਤੋਂ
ਹਾਂ, ਗਾਲਾਂ ਨਹੀਂ ਖਾਣੀ ਆ।
ਚੱਕਿਆ ਖਾ ਕੇ ਤੜਿਆ ਮੈਂ ਗਾਲਾਂ।
ਮੈਂ ਤਾਂ ਖਾ ਕੇ ਹਟਿਆ।
ਮੇਰਾ ਪਹਿਲਾਂ ਵੀ ਸਬਜ਼ੀ ਜਦੋਂ ਤੇਤੋਂ ਕਿਹੜਾ ਲੈ ਕੇ ਗਿਆ, ਉਹੀ ਤਾਂ ਬੀਜੇ ਸੀ। ਹਾਂ, ਮੱਗੇ ਥਾਂ ਲੈ ਕੇ ਰਹਿ ਸਾਲਾ ਆਪਣੇ ਨਾਲ ਚੰਗਾ ਤਾਂ ਹੋਊਗਾ।
ਸੋ ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ ਤੇ ਵਧੀਆ ਹੋਵੋਗੇ, ਮੈਂ ਹੋਪ ਕਰਦਾਂਗਾ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ, ਸ਼ੈੱਡ ਪਾਉਣ ਲੱਗੇ ਹਾਂ ਬੱਕਰੀਆਂ ਵਾਸਤੇ। ਕੋਠੇ ਦੀ ਪਾਵਾਂਗੇ ਕਿਉਂ ਨੀਚੇ ਜਗ੍ਹਾ ਥੋੜੀ ਹੈ। ਚਲੋ ਅਸੀਂ ਇੱਧਰ ਬੰਨ ਦਿੰਦੇ ਹਾਂ ਬਾਗਲ 'ਚ। ਅਸੀਂ ਹੁਣ ਬੱਕਰੀਆਂ ਦਾ ਜਾਂ ਉੱਤੇ ਕਰਾਂਗੇ। ਚਾਚੇ ਦਾ ਇਹ ਛੱਤ, ਇਹ ਕੋਠਾ, ਇੱਥੇ ਅਸੀਂ ਬਣਾਵਾਂਗੇ ਸ਼ੈੱਡ। ਤੇ ਨਾਲ ਹੈਗਾ ਆਪਣੇ ਮਿਸਤਰੀ ਤੇਜੀ, ਦਿਖਾ ਸ਼ਕਲ ਦਿਖਾ ਦੇ। ਤੇਜੀ ਮਿਸਤਰੀ ਇਹ ਪਾਊਗਾ ਸ਼ੈੱਡ ਬਈ। ਸਾਰਾ ਬਿਲਡਿੰਗ ਦਾ ਸੈੱਟ ਸਾਰਾ ਲਿਆ ਏ ਤੇ ਆਹ ਸਮਾਨ ਲੈ ਕੇ ਆਇਆ ਨਿਕੂ।
ਬਈ ਮੈਂ ਨਹੀਂ ਹੈਗਾ ਬਈ, ਮੈਂ ਤਾਂ ਉਹਦੇ ਹੈਗਾ, ਆਹ ਹੈਗਾ ਬਈ ਨਾਲ ਮਿਸਤਰੀ ਦਾ।
ਤੇ ਆਹ ਸੈੱਟ ਬਿਲਡਿੰਗ ਵਾਲਾ ਸੈੱਟ
ਇਹਨੇ ਵੀ ਪਹਿਲਾਂ ਕੰਮ ਸਿੱਖਿਆ ਹੋਇਆ।
ਤੂੰ ਵੀ ਕੀਤਾ ਬ- ਮਿਸਤਰੀ ਦਾ ਬੱਟਾ ਤੂੰ ਹੀ ਆ ਪੱਕਾ।
ਪੱਕਾ ਨਾ ਬਈ।
ਠੀਕ ਆ ਮਿੱਤਰੋ, ਤੁਹਾਨੂੰ ਨਾਲ ਨਾਲ ਤੁਹਾਨੂੰ ਦੱਸੀ ਚੱਲਾਂਗੇ ਸਾਰਾ ਕਿਵੇਂ ਸ਼ੈੱਡ ਸ਼ੁੱਡ ਪਾਉਣਾ, ਕਿਵੇਂ ਨਹੀਂ ਆ। ਤੇ ਬਾਕੀ ਬਾਅਦ ਨਾਲ ਜੁੜੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦੱਸੀ ਚੱਲਾਂਗੇ ਸ਼ੈੱਡ ਪਾਉਣ ਦੀ ਕਿ ਨਹੀਂ। ਤੋ ਇਧਰੋਂ ਮਿੱਤਰੋ ਤੇਜੀ ਨੇ ਵੀ ਆਪਣੀ ਕੰਮ ਵਾਲੀ ਡਰੈਸ ਪਾ ਚੁੱਕਿਆ। ਤੇਜੀ ਵੀ ਇਧਰੋਂ ਸਿਰ ਤੇ ਪਰਨਾ ਬਣਾਉਂਗਾ ਨੀਗੂ ਦੋਸਤ। ਓਏ
ਤੂੰ ਘਰੇ ਤਾਂ ਤੂੰ ਕੱਲ ਮੈਨੂੰ ਕਿਹਾ ਸੀ ਦਵਾਈ ਲੈ ਕੇ ਆਇਆ ਹੈਂ ਓਏ।
ਕਰੋ ਬਈ ਗਾਡਰ। ਇਧਰੋਂ ਮਿੱਤਰੋ ਕੰਮ ਚੱਲੀ ਜਾਂਦਾ। ਦੇਖੋ ਮਿਸਤਰੀ ਵਧੀਆ, ਕੰਮ ਕਰਾਉਣ ਵਾਲੇ ਬਸ ਥੋੜੇ ਜਿਹੇ ਢਿੱਲ ਮਾਰੀ ਜਾਂਦੇ ਨੇ ਕਿ ਨਹੀਂ?
ਹਾਂ ਬਈ।
ਹਾਂ ਬਈ ਨਿੱਕੀ, ਦੱਸ ਮਾੜਾ ਮੋਟਾ। ਹੁਣ ਆ ਗੱਡ ਵੱਢਣਾ ਸੀ ਯਾਰ,
ਦੱਸ ਗਿਆ ਇੰਨਾ ਵੱਢ ਕੇ ਬਈ ਅੰਦਰ ਪੂਰਾ ਪੂਰਾ ਆ ਜਾਂਦਾ।
ਪਰ ਜਿਹੜੇ ਕਰਾਉਣ ਵਾਲੇ ਕੰਮ ਉਹ ਕਹਿੰਦੇ ਨਹੀਂ ਕਰਨਾ, ਬਸ ਕੁਛ ਨਹੀਂ ਕਹਿ ਸਕਦੇ ਉਹਨਾਂ ਨੇ।
ਉਹਨਾਂ ਲੋੜ ਹੀ ਨਹੀਂ ਕੱਢਣ ਦੀ ਯਾਰ, ਉਹ ਲੇਬਰ ਦਾ ਕਰੂਗਾ।
ਇਧਰੋਂ ਲਾ ਲਿਆ ਮਿੱਤਰੋ ਤੇਜੀ ਨੇ ਐਨਕਾਂ ਤੇ ਹੁਣ ਕਰੂੰਗਾ ਬਿਲਡ। ਬਿਲਡ ਪੈਪ ਜੋੜ ਕਰ ਜੋੜ ਰਿਹਾ
ਲੋ ਪੱਟੀ ਹੋਈ ਆ, ਲੋ ਪੱਟੀ ਹੋਈ ਆ, ਦੇਖ ਕੇ ਮਾੜਾ ਜਿਹਾ।
ਹੈ। ਫੇਰ ਕੀ ਹੁੰਦਾ? ਕੁਛ ਨਹੀਂ ਹੁੰਦਾ। ਕੱਢਦਾ ਚੰਗਾਲੇ, ਢੋਲੀ ਆਈ ਜਾਂਦੀ ਆ ਮੂਹਰੇ। ਆਹ ਦੇਖੋ, ਬਾਕੀ ਨੀਗੂ ਨੇ ਨਾਲ ਮਿਲਾਉਂਦੇ ਆ। ਕਿਉਂ ਨੀਗੂ, ਕਿਵੇਂ ਲੱਗਦਾ, ਵਧੀਆ ਬਣ ਜੂ?
ਠੀਕ ਹੈ, ਬਣ ਜੂ।
ਉੱਚੀ ਬੋਲ ਮਾੜਾ ਮੈਂ ਹੈ।
ਬਣੀ ਪਿਆ ਤਾਂ ਬਣਿਆ ਹੀ ਪਿਆ ਬਾਹਰ।
ਬਸ ਮੈਂ ਸੈਟਿੰਗ ਕਰਨ ਵਾਲੇ ਇਹਦੇ। ਬਾਕੀ ਟੈਂਪਰੇਰੀ ਕਰ ਰਿਹਾ ਮਿੱਤਰੋ, ਆਪਾਂ ਜਗ੍ਹਾ ਕਿਤੇ ਹੋਰ ਲੈਤੀ ਹੋਈ ਆ।
ਬਾਕੀ ਚੇਲਾ ਆਪਣਾ ਲੱਗਿਆ ਪਿਆ।
ਹਾਂ, ਜਗ੍ਹਾ ਕਿਤੇ ਹੋਰ ਲੈਤੀ ਹੋਈ ਆ, ਉੱਥੇ ਜਾ ਕੇ ਮੁੜ ਕੇ ਸਾਰਾ ਕਰਾਂਗੇ। ਕਿਸੇ ਪਾਸੇ ਹੋਰ ਆਪਾਂ ਜਗ੍ਹਾ ਲੈਤੀ ਹੋਈ ਆ, ਉੱਥੇ ਜਾ ਕੇ ਬੱਕਰੀਆਂ ਗਾਈਆਂ ਗੁਈਆਂ ਤਾਂ ਉੱਥੇ ਕਰਾਂਗੇ। ਇਹ ਤਾਂ ਇੱਕ ਦੋ ਮਹੀਨੇ ਵਾਸਤੇ ਆ, ਸਿਆਲ ਸਿਆਲ ਟੈਂਪਰੇਰੀ ਜਿਹਾ ਕਰ ਰਹੇ ਆ ਤੇ ਬਾਕੀ ਉੱਥੇ ਹੀ ਕਰਾਂਗੇ ਆਪਾਂ। ਤੇਜੀ ਮਿਸਤਰੀ ਨੇ ਪੈਪ ਜੋੜ ਦਿੱਤੀ ਆ, ਟਾਂਕਾ ਲਾਤਾ ਪੂਰੀ ਵਧੀਆ। ਹੁਣ ਤੇਜੀ ਦੇਖਦਾ ਗੁਣਿਆ ਸਹੀ ਨਿਕਲ ਗਿਆ। ਕਿਉਂ, ਸਿੱਧੀ ਆ ਜਮਾ?
ਤੇ ਬਾਕੀ ਕਰਦੇ ਆ। ਉਹ ਕਰਤਾ ਜਗਾੜ, ਇਧਰੋਂ ਪਾਤੀ ਇੱਕ ਪੈਪ ਜੀ, ਚੈਨਲ ਜਿਹਾ ਇਧਰੋਂ ਪਾਤਾ ਤੇ ਫੱਟੀਆਂ ਫੁੱਟੀਆਂ ਰੱਖ ਕੇ ਆਪਾਂ ਕਰ ਦਾਂਗੇ। ਬਾਕੀ ਦੇਖੋ ਕੀ ਲੱਗਿਆ। ਇਧਰੋਂ ਬਿਲਡਿੰਗ ਆ, ਸਰੀਆ ਪਾਤਾ ਸਪੋਰਟ ਵਾਸਤੇ, ਵਧੀਆ ਸੈੱਟ ਆ ਇਧਰੋਂ। ਆਹ ਦੇਖ ਲਓ, ਇਧਰੋਂ ਸੈੱਟ ਆ ਇਧਰੋਂ। ਬਾਕੀ ਬਾਕੀ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ। ਤੋ ਮਿੱਤਰੋ, ਕੋਠੇ ਤੇ ਹੋਈ ਜਾਂਦਾ ਕੰਮ ਤੇ ਇੱਧਰ ਸਹਿਜ ਨੇ ਧਰੀ ਹੈ ਚਾਹ। ਚਾਹ ਕਿਉਂ ਓਏ, ਗਾਲਾਂ ਪੈ ਕੇ ਹਟੀਆਂ ਨੇ ਹੁਣ, ਇਹਦੇ ਗਾਲਾਂ ਪੈ ਕੇ ਹਟੀਆਂ ਨੇ।
ਖਾਣੀ।
ਚਾਚੇ ਤਾਂ
ਹਾਂ, ਗਾਲਾਂ ਨਹੀਂ ਖਾਣੀ ਆ।
ਕਿਆ ਖਾ ਕੇ ਤੜਿਆ ਮੈਂ ਗਾਲਾਂ,
ਮੈਂ ਤਾਂ ਖਾ ਕੇ ਹਟਿਆ।
ਸਹਿਜ ਨੇ ਖਾ ਲਿਆ ਤੂੰ ਗਾਲਾਂ। ਆ ਚਾਹ ਬਣੀ ਜਾਂਦੀ ਆ ਮਿੱਤਰੋ, ਮੈਂ ਗਾਲਾਂ ਨੇ। ਬਾਬੇ ਆਪਾਂ ਚੱਲਦੇ ਆਂ ਚੱਕੀ ਤੇ ਹਰੀਗੜ੍ਹ ਆਟਾ ਕਣਕ ਪਿਆਉਣ, ਆਟਾ ਕਰਨਾ ਗਾ। ਢੋਲ ਚ ਪਾਈ ਆਪਾਂ ਕਣਕ ਤੇ ਮਿਲਦੇ ਤੁਹਾਨੂੰ ਰਾਹ ਚ ਸਿੱਧਾ। ਤੇਰੇ ਹਾਲ ਤੇ ਆ। ਸੋ ਮਿੱਤਰੋ, ਪਹੁੰਚ ਚੁੱਕੇ ਆ ਆਪਾਂ ਹਰੀਗੜ੍ਹ ਚੱਕੀ ਤੇ ਤੇ ਇੱਥੇ ਆਟਾ ਪਿਆਉਣ ਵਾਸਤੇ ਆਪਾਂ ਆਟਾ ਚੇਂਜ ਹੀ ਕਰਾ ਕੇ ਲੈ ਕੇ ਆਣਾ ਰੂਲੇ ਵਾਲਾ, ਤੇ ਚੇਂਜ ਕਰਾ ਕੇ ਆਪਾਂ ਚੱਲਦੇ ਆ। ਤੇ ਘਰੇ ਵੀ ਕੰਮ ਚੱਲੀ ਜਾਂਦਾ ਤੇ ਜੂਨੀ ਲੱਗੇ ਪਏ ਨੇ ਸ਼ੈੱਡ ਸ਼ੁੱਡ ਬਣਾਉਣਾ, ਆਪਾਂ ਉਹ ਵੀ ਦੇਖਦੇ ਆ। ਤੇ ਦੇਖੋ ਚੱਕੀ ਦਾ ਆਟਾ ਪੂਰਾ ਘੈਂਟ ਮਿਲਦਾ ਤੇ ਬਾਕੀ ਤੁਹਾਡਾ ਕੰਮ ਬਾਈ। ਲੈ ਲਈ ਬਈ, ਲੈ ਲਈ। ਸੋ ਚੈੱਕ ਕਰੋ ਮਿੱਤਰੋ, ਪਾ ਚੁੱਕੀ ਆ ਛੱਤ। ਦੇਖੋ ਉੱਤੇ ਆ ਗੇਟ ਗੂਟ ਕੋਈ ਬਿਲਡ ਬੁਲਡ ਕਰਕੇ ਲਾਤੇ ਆਪਾਂ ਆ ਗੇਟ, ਤੇ ਉਹ ਬਾਰੀ ਜੀ ਪਈ ਸੀ। ਤੋ ਆ ਦੇਖੋ
ਉੱਪਰਲਾ ਵਿਊ ਦਿਖਾ।
ਉੱਪਰੋਂ ਦੇਖ ਲਓ ਜੀ, ਬਣ ਚੁੱਕਿਆ। ਇੱਥੇ ਆਉਣਗੀਆਂ ਬੱਕਰੀਆਂ ਹੁਣ, ਮੁਰਗੀਆਂ ਦਾ ਖੁੱਡਾ ਤੇ ਆ ਬੱਕ ਬੱਕਰੀਆਂ ਦਾ ਖੁੱਡਾ। ਸੋ ਮਿੱਤਰੋ, ਕੰਮ ਆਪਣਾ ਗਿਆ ਸੀ ਨਿਬੜ ਤੇ ਆਪਾਂ ਹੁਣ ਬਿਲਡਿੰਗ ਸੈੱਟ ਜੇ ਤੋਂ ਲਿਆਂਦਾ ਸੀ, ਆਪਾਂ ਉਹਨੂੰ ਫੜਾ ਕੇ ਆਵਾਂਗੇ ਦੁਕਾਨ ਤੇ। ਤੇ ਫਿਲਹਾਲ ਮੋਰੇ ਆਪਣਾ ਅੱਡੇ ਤੇ ਖੜਾਂਗਾ, ਇੱਥੇ ਦੁਕਾਨੇ ਆਏ ਆ। ਇੱਥੇ ਚਾਚੂ ਨੂੰ ਕੰਮ ਆਇਆ ਸੀ, ਕੋਈ ਸਮਾਨ ਜੋ ਕੋਈ ਬੱਚਾ ਸੀ ਉਹ ਮੋੜਨਾ ਸੀ ਤੇ ਮੋੜਦੇ ਆ, ਬਾਕੀ ਚੱਲਦੇ ਆ ਆਪਾਂ ਫਿਰ।
ਤੋ ਮਿੱਤਰੋ, ਬਿਲਡਿੰਗ ਸੈੱਟ ਆਪਾਂ ਮੋੜਨ ਆ ਚੁੱਕੇ ਆ ਇੱਥੇ। ਉਰੇ ਕਰਦਾ ਤੇਜੀ ਕੰਮ ਆ, ਜਿਹੜੇ ਮਿਸਤਰੀ ਨੇ ਸ਼ੈੱਡ ਪਾਇਆ ਉਰੇ ਕਰਦਾ। ਤੇ ਬਾਕੀ ਦੇਖਦੇ ਹਾਂ ਅੱਗੇ ਮਾਹੌਲ ਕੀ ਬਣਦਾ, ਦੇਖਦੇ ਹਾਂ ਅੱਗੇ ਬਲੌਗ ਦਾ ਆਪਾਂ। ਉਰੇ ਕਰਦਾ ਕੰਮ, ਦੇਖ ਟਰਾਲੇ ਟਰੂਲਿਆਂ ਦਾ ਉਰੇ ਕੰਮ ਹੁੰਦਾ। ਤੇ ਬਾਕੀ ਦੇਖਦੇ ਹਾਂ। ਚਲੋ,
ਇੱਕ ਇੱਥੇ ਇੱਕ ਇੱਥੇ ਕੱਟਾ ਕੱਟਾ।
ਸੌ ਪਾਤਾ ਤੇਜੀ ਨੇ ਸ਼ੈੱਡ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦਾ ਲੱਗਿਆ। ਤੇ ਬਾਕੀ ਤੇਜੀ ਵੀ ਆਪਣੇ ਨਾਲ ਹੀ ਖੜਾ ਇੱਥੇ, ਨਾਂ ਨੂੰ ਕਿਆ ਚੁੱਕਿਆ। ਕਿਉਂ ਤੇਜੀ, ਵਧੀਆ ਪਾਤਾ ਸ਼ੈੱਡ ਦਾ ਤੂੰ। ਤੇ ਬਾਕੀ ਮਿੱਤਰੋ, ਨਵੇਂ ਬਲੌਗ ਆਈ ਜਾਣਗੇ, ਤੁਸੀਂ ਆਹ ਬਲੌਗ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦਾ ਲੱਗਿਆ।
ਸਵਾਦ ਆ ਗਿਆ ਮੈਨੂੰ। ਨਵੀਆਂ ਨਵੀਆਂ ਵੀਡੀਓ ਆਉਂਦੀਆਂ ਮਿੱਤਰੋ।
ਨਵੇਂ ਨਵੇਂ ਵੀਡੀਓ ਤਾਂ ਆਉਣਗੇ, ਕੋਈ ਗੱਲ ਨਹੀਂ, ਵੀਡੀਓ ਦੀ ਤਿਆਰੀ ਵੀ ਚੱਲਦੀ ਆ। ਬਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਬਲੌਗ ਦੀ ਐਂਡ ਕਰਦੇ ਆ ਤੇ ਹੁਣ ਕਰਾਂਗੇ ਆਪਾਂ ਥੋੜ੍ਹੀ ਦੇਰ ਨੂੰ ਐਡੀਟਿੰਗ। ਓਕੇ।